ਹੁਣ ਜਿਹੜਾ ਐਤਕੀ ਮੋਟੋ ਰੱਖਿਆ ਸੀ, ਉਹਨੂੰ ਵੈਲਿਊ ਐਡੀਸ਼ਨ ਰੱਖਿਆ, ਪ੍ਰੋਸੈਸਿੰਗ, ਕਿਉਂਕਿ ਸਾਡੀ ਯੂਨੀਵਰਸਿਟੀ ਮਿਲਕ ਨਾਲ ਡੀਲ ਕਰਦੀ ਹੈ ਤੇ ਉਹ ਫੂਡ ਸਾਇੰਸ ਮਿਲਟ ਨਾਲ ਕਰਦੀ ਹੈ। ਅਸੀਂ ਸੋਚਿਆ ਵੀ ਇਹਨਾਂ ਦੋਵਾਂ ਦਾ ਕੰਬੀਨੇਸ਼ਨ ਕਰਕੇ ਜੇ ਆਪਾਂ ਕੋਈ ਵਧੀਆ ਪ੍ਰੋਡਕਟ ਬਣਾ ਕੇ ਵੇਚਦੇ ਹਾਂ, ਆਪ ਪ੍ਰੋਡਕਟ ਬਣਾ ਕੇ ਲਿਆਂਦੇ ਆ ਮਿਲਟ ਦੇ, ਮੀਟ ਦੇ, ਮਿਲਕ ਦੇ, ਉਹ ਅਸੀਂ ਇੱਥੇ ਤਰੀਕੇ ਨਾਲ ਕੰਪੀਟੀਸ਼ਨ ਕਰਾਇਆ। ਉਹਨਾਂ 'ਚ ਇਹ ਵੀ ਬੱਚਿਆਂ 'ਚ ਸੈਲਫ ਸਫੀਸ਼ੀਐਂਟ ਬਣਨ ਦੀ ਭਾਵਨਾ ਹੋਵੇ, ਮੈਂ ਕੰਮ ਕਰ ਸਕਦਾ। ਆਪਣੇ ਪੰਜ ਦਸ ਘਰਾਂ ਦੇ ਇਕੱਠੇ ਹੋ, ਸੌ ਕਿਲੋ ਦੁੱਧ, ਡੇਢ ਸੌ ਕਿਲੋ ਦੁੱਧ ਬਣਾ ਲਿਆਓ, ਉਹਦਾ ਪਨੀਰ ਬਣਾ ਲਓ। ਪਿੰਡ ਦੇ ਵਿੱਚ ਆਪਾਂ ਹਲਵਾਈਆਂ ਦੀ ਦੁਕਾਨਾਂ ਤੋਂ ਨਾ ਲੈ ਕੇ ਪਿਓਰ ਪ੍ਰੋਡਕਟ ਬਣਾਓ, ਘਿਓ ਬਣਾਓ, ਲੱਸੀ ਬਣਾਓ। ਜੇ ਆਪਣੇ ਕੰਮ ਨੂੰ ਸਸਟੇਨ ਕਰਨਾ ਤਾਂ ਤੁਹਾਨੂੰ ਆਪਣਾ premium product, quality product test ਕਰਵਾਓ ਸਾਡੀਆਂ ਲੈਬਾਂ ਤੋਂ। ਟੈਸਟ ਕਰਵਾ ਕੇ ਉਹਦੀ ਪ੍ਰੋਪਰ ਲੇਬਲਿੰਗ ਕਰਕੇ, ਪ੍ਰੋਪਰ ਪੈਕੇਜਿੰਗ ਕਰਕੇ ਵੇਚੋਗੇ ਤਾਂ ਤੁਹਾਨੂੰ ਪ੍ਰੋਫਿਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਗੜਵਾਸੂ ਦੇ ਵਿਖੇ। ਦੱਸ ਦਈਏ ਕਿ ਅੱਜ ਵਰਲਡ ਫੂਡ ਡੇ ਹੈ ਤੇ ਇਸ ਮੌਕੇ ਗੜਵਾਸੂ ਦੇ ਵਿਖੇ ਕੰਪੀਟੀਸ਼ਨ ਰੱਖਿਆ ਗਿਆ ਹੈ ਤੇ ਮਿਲਕ ਐਂਡ ਮਿਲਟਸ ਮਿਲਟਸ ਤੋਂ ਜਿਹੜੇ ਪ੍ਰੋਡਕਟ ਨੇ, ਉਹਨਾਂ ਦੇ ਕੰਬੀਨੇਸ਼ਨ ਦੇ ਨਾਲ ਬੱਚਿਆਂ ਨੇ ਅੱਜ ਤਿਆਰ ਕੀਤੇ ਹੈ ਤੇ ਜਿੱਥੇ ਸ਼ੋਕੇਸ ਕੀਤਾ ਗਿਆ ਹੈ, ਕੰਪੀਟੀਸ਼ਨ ਹੈ। ਗੱਲਬਾਤ ਜ਼ਰੂਰ ਕਰਾਂਗੇ। ਮੈਮ, ਆ ਡੈਕੋਰੇਸ਼ਨ ਵਾਸਤੇ ਰੱਖਿਆ ਜਾਂ ਸੱਚੀ ਲੱਡੂ ਹੈ?
ਇਹ ਡੈਕੋਰੇਸ਼ਨ ਤੇ ਦੀਵਾਲੀ ਦੀ ਫੀਲਿੰਗ ਦੇਣ ਵਾਸਤੇ ਰੱਖੇ।
ਤੁਸੀਂ ਫੈਕਲਟੀ ਉੱਥੇ?
Yes, I am faculty. I'm Doctor Shruti Chopra.
Shruti ma'am, ਤੇ ਅੱਜ ਪ੍ਰਿਪੇਅਰ ਕੀ ਕੀਤਾ ਹੈ? ਕੰਪੀਟੀਸ਼ਨ ਹੋਇਆ ਹੈ ਤੇ ਆਪ ਤੁਸੀਂ ਫੈਕਲਟੀ ਵੀ ਹੋ ਕੀ ਅ, ਤੇ ਨਾਲੇ ਕੀ ਕੁਝ ਪ੍ਰਿਪੇਅਰ ਕੀਤਾ ਹੈ?
See, I have prepared uh, this foxtail millets uh, and paneer or uh, peas ke. These are the power pops. So these are guilt-free pops. These, uh, this is rich in calcium, protein, vit- uh, vitamin B one, B two, B six, and magnesium. और ਇਹਦਾ glycemic index ਵੀ ਬਹੁਤ ਘੱਟ ਹੈ। This is uh, like these are loved by kids and my guests in my Diwali party.
ਫਾਇਦੇ ਵੀ ਦੱਸ।
Yes.
ਸੋ ਇੱਦਾਂ ਹੀ ਦੇਖ ਸਕਦੇ ਹੋ ਬਾ- ਅ, ਕਾਫੀ ਜਿਹੜਾ ਸੋਹਣਾ ਫਿਰਨੀ ਰੂਟਸ ਇਨ ਅੰਮ੍ਰਿਤਸਰ। ਸੋ ਜ਼ਰੂਰ ਗੱਲਬਾਤ ਕਰਾਂਗੇ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀਆਂ ਰੌਣਕਾਂ ਅੱਜ ਗੜਵਾਸੂ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਜਿਹੜਾ ਕੰਪੀਟੀਸ਼ਨ ਹੋਇਆ, ਜੂਰੀ ਮੈਂਬਰ ਟਰਾਈ ਕਰ ਰਹੇ ਨੇ ਤੇ ਜੋ ਵੀ ਅੱਜ ਜਿੱਤੂਗਾ ਤੇ ਕਾਫੀ ਜਿਹੜੀ ਹੈ ਹੋੜ ਲੱਗੀ ਹੋਈ ਹੈ ਬੱਚਿਆਂ ਦੇ ਵਿੱਚ। ਤੇ ਅ, ਸੋ ਕੀ ਕੁਝ ਪ੍ਰਿਪੇਅਰ ਕੀਤਾ ਸੀ ਸਰ ਅੱਜ?
Yes sir.
क्या प्रिपेयर किया था?
ये सर, ये फिश बाइट्स हैं, फिश फिंगर्स हैं, फिश अफगानी कबाब है। ये कंपटीशन के सबसे बेस्ट हम एक्साइटमेंट था कि हमें अच्छा सबसे फर्स्ट आए, ऐसा एक्साइटमेंट मॉर्निंग से था सर ये हमारा।
कितना कुछ प्रिपेयर करने में समय कितना लगा?
Sir, two hours completely sir time लगा है सर।
आइडिया कैसे आया कि यही कुछ हम प्रिपेयर करते हैं कंपटीशन?
क्योंकि सर, ये बिफोर हम लोग पहले ही मतलब ये ये फिश है किसान मेला, किसान मेला में सर हम लोग ने प्रिपेयर्ड किया था प्रोडक्ट है, तो वही आइडिया आया, क्रिएट आया कि हम फिर से ये अपने कंपटीशन के लिए फिश बाइट से फिंगर और फिश अफगानी कबाब सेल किए सर।
जो अ, लोग आ रहे हैं देखने के लिए तो न्यूट्रिशन वैल्यू भी साथ साथ आप बता रहे हैं?
यस यस न्यूट्रिशन वैल्यू भी बता रहे हैं सर और स्पेसीज कौन सा फिश का है वो भी बता रहे हैं सर और विदाउट बोन जो है प्रिफर्ड करते हैं पंगास में सर। ये सब सर यहाँ पे किया जाता है।
ਸਰ, ਦੇਖਣ ਨੂੰ ਤਾਂ ਕਾਫੀ ਪਿਆਰਾ ਲੱਗ ਰਿਹਾ ਹੈ, ਕੀ ਪ੍ਰਿਪੇਅਰ ਕੀਤਾ ਹੈ?
ये प्रिपेयर करता है, दलिया खाते नहीं है बच्चे, छोड़ दिया है, तो इसको मैंने सैलड के रूप में तैयार किया ताकि दिखने में भी अच्छा लगे और खाने में भी अच्छा लगे।
इतनी क्रिएटिविटी आई कैसे?
ये मेरा हॉबी है कि बाहर से ही ज़्यादा चीज़ें आती हैं, पिज़्ज़ा बर्गर और इन चीज़ों को लोग भूलते जा रहे हैं, तो इसलिए मैंने इसको दोबारा से, प्रोटीन भी है और वेज भी है और अच्छा भी है खाने के लिए और बच्चे लोगों को पसंद भी आए।
जूरी मेंबर ने ट्राई किया, क्या कुछ अभी तक उनकी तरफ से रिस्पांस मिला?
अभी सब लोग अच्छा ही बता रहे हैं, तो अभी ट्राई चल ही रहा है और अच्छा ही बता रहे हैं और मुझे लगता है क्वांटिटी कम पड़ रही है, इसलिए मैं सबको थोड़ा थोड़ा दे रहा हूँ कि सबको पूरा हो जाए।
ਸੋ ਕਾਫੀ ਪਿਆਰਾ ਲੱਗ ਰਿਹਾ ਹੈ ਸੈਲਡ, ਦੇਖਣ ਨੂੰ ਸੈਲਡ ਜ਼ਰੂਰ ਲੱਗ ਰਿਹਾ, ਲੈਟਸ ਪਾਏ ਹੋਏ ਆ। ਮੈਮ, ਕੀ ਕੁਝ ਪ੍ਰਿਪੇਅਰ ਕੀਤਾ ਹੈ? ਕਾਫੀ ਸੋਹਣਾ ਲੱਗ ਰਿਹਾ ਹੈ ਤੇ ਡੈਕੋਰੇਟ ਵੀ ਬਹੁਤ ਵਧੀਆ ਕੀਤਾ ਹੋਇਆ ਹੈ।
ਓਕੇ, ਐਕਚੁਅਲੀ ਅਸੀਂ ਗੋਟ ਚੀਜ਼ ਸੈਲਡ ਬਣਾਇਆ ਵਾ ਤੇ ਗੱਲ ਇਦਾਂ ਵਾ ਕਿ ਆਪਾਂ ਨਾਰਮਲ ਚੀਜ਼ ਖਾਂਦੇ ਰਹਿੰਦੇ ਹੈਗੇ ਆ, ਤਾਂ ਅਸੀਂ ਇੱਕ ਨਵੀਂ ਰੈਸਪੀ ਸੋਚੀ ਕਿ ਚਲੋ ਇੱਕ ਗੋਟ ਚੀਜ਼ ਟਰਾਈ ਕੀਤਾ ਜਾਵੇ। ਤੇ ਐਜ਼ ਅ ਇੱਕ ਹੈਲਥ ਕੌਨਸ਼ੀਅਸ ਲੋਕ ਜਿਵੇਂ ਜ਼ਿਆਦਾ ਅੱਜ ਕੱਲ੍ਹ ਸੈਲਡ ਜਿਵੇਂ ਜ਼ਿਆਦਾ ਹੀ ਖਾ ਰਹੇ ਹਾਂ ਆਪਾਂ, ਫਿਰ ਅਸੀਂ ਇੱਕ ਸੈਲਡ ਦੀ ਫਾਰਮ 'ਚ ਟਰਾਈ ਕੀਤਾ ਵਾ। ਸਾਰਾ ਕੁਝ ਹੈ, ਇਹ ਇੱਕ ਪ੍ਰੋਪਰ ਨਿਊਟ੍ਰੀਸ਼ਨਲ ਡਾਈਟ ਹੈ, ਬੈਲੈਂਸ ਡਾਈਟ ਵੀ ਹੈਗੀ ਹੈ and good for health.
Goat ਚੀਜ਼ ਬਫਲੋ ਜਾਂ ਕਾਉ ਮਿਲਕ ਤੋਂ ਤਾਂ ਜ਼ਰੂਰ ਬਣਦਾ ਹੈ ਚੀਜ਼, ਬਟ ਗੋਟ ਚੀਜ਼ ਕਿੱਦਾਂ ਆਈਡੀਆ ਆਇਆ ਕਿ ਇਦਾਂ ਵੀ ਕੰਬੀਨੇਟ ਕਰਕੇ ਆਪਾਂ ਕੁਝ ਨਿਊ ਯੂਨੀਕ ਬਣਾ ਸਕਦੇ?
ਐਕਚੁਅਲੀ ਬਣਦਾ ਹੈ, ਨਾਰਮਲ ਹੈ, ਠੀਕ ਹੈ, ਬਟ ਕਾਲਜ ਵਿੱਚ ਆਪਾਂ ਫਸਟ ਟਾਈਮ ਟਰਾਈ ਕਰ ਰਹੇ ਸੀਗੇ। ਬੇਸਿਕਲੀ ਆਪਾਂ ਨਾਰਮਲ ਨਹੀਂ ਯੂਜ਼ ਕਰਦੇ ਹੈਗੇ, ਸੋ ਇਹ ਸੀਗਾ ਕਿ ਇੱਕ ਜਿਵੇਂ ਕੰਪੀਟੀਸ਼ਨ ਵਿੱਚ ਜਾਣਾ ਤੇ ਅਲੱਗ ਚੀਜ਼ ਹੀ ਟਰਾਈ ਕਰਨੀ ਪੈਂਦੀ ਆ for a competition. So milk ਹੈ ਤਾਂ ਮਿਲਕ ਤਾਂ ਆਪਾਂ ਅਲੱਗ ਲੈਣਾ ਹੀ ਹੁੰਦਾ ਸੀਗਾ, ਤੇ ਫਿਰ ਅਸੀਂ ਟਰਾਈ ਕਰ ਲਿਆ ਕਿ ਇੱਕ ਸੈਲਡ ਦੇ ਫਾਰਮ 'ਚ ਲੈ ਲਈਏ। ਹਾਂਜੀ।
ਸੋ ਵੱਖ-ਵੱਖ ਸਟਾਲ ਜਿੱਥੇ ਲੱਗੇ ਹੋਏ ਆ, ਦੇਖ ਸਕਦੇ ਹੋ, ਇੱਕ ਸਪਰਾਊਟਡ ਰਾਗੀ, ਪ੍ਰੋਪਰ ਨਿਊਟ੍ਰੀਸ਼ਨ ਵੀ ਜ਼ਰੂਰ ਲਿਖੇ ਹੋਏ ਆ।
ਹਾਂਜੀ, ਅ, ਆਪਾਂ ਆਹ ਰਾਗੀ ਮਿਲਟ ਤੋਂ ਆਪਾਂ ਡਰਿੰਕ ਬਣਾਈ ਹੈ ਤੇ ਰਾਗੀ 'ਚ ਸਭ ਤੋਂ ਵੱਧ ਕੈਲਸ਼ੀਅਮ ਹੁੰਦਾ। ਜਿਵੇਂ ਆਪਾਂ ਦੇਖ ਸਕਦੇ ਹਾਂ, ਫਿੰਗਰ ਮਿਲਟ ਰਾਗੀ ਨੂੰ ਕਹਿੰਦੇ ਆ, ਉਹਦੇ 'ਚ ਤਿੰਨ ਸੌ ਚੁਤਾਲੀ ਮਿਲੀਗ੍ਰਾਮ ਕੈਲਸ਼ੀਅਮ ਹੁੰਦਾ ਹੈ। ਤੇ ਆਹ ਮਤਲਬ ਆਹ ਜਿਹੜਾ ਆਪਾਂ ਡਰਿੰਕ ਬਣਾਈ ਹੈ, ਆਹ ਪਾਊਡਰ ਤੋਂ ਬਣਦੀ ਹੈ। ਪਾਊਡਰ ਵੀ ਅਸੀਂ ਖੁਦ ਬਣਾਇਆ ਤੇ ਆਹ ਡਰਿੰਕ ਛੇ ਮਹੀਨੇ ਦੇ ਜਵਾ ਬੱਚੇ ਤੋਂ ਲੈ ਕੇ ਸੌ ਸਾਲ ਦਾ ਬ- ਬੰਦਾ ਤੱਕ ਪੀ ਸਕਦਾ ਹੈ। ਇਹਦੇ 'ਚ ਇੰਨਾ ਕੈਲਸ਼ੀਅਮ ਹੈ, ਤੁਹਾਡੀ ਬੋਨ ਰਿਪੇਅਰ, ਬੋਨ ਹੈਲਥ ਨੂੰ ਵੀ ਅ, ਵਧੀਆ ਕਰਦੀ ਹੈ ਤੇ ਓਵਰਆਲ ਵੀ ਇਹਦਾ ਨਿਊਟ੍ਰੀਸ਼ਨ ਵੈਲਿਊ ਤੇ ਬਹੁਤ ਵੱਧ ਹੈ।
ਇਹਨੂੰ ਡੇਲੀ ਫੂਡ ਦੇ ਵਿੱਚ ਆਪਾਂ
ਡੇਲੀ ਫੂਡ, ਬਿਲਕੁਲ। ਇਹਨੂੰ ਆਪਾਂ ਜੇ ਅ, ਇਹਨੂੰ ਡਰਿੰਕ ਦੇ ਵਿੱਚ ਬਣਾਵਾਂਗੇ ਤੇ ਐਜ਼ ਅ ਕੋਲਡ ਕਾਫੀ ਬਣ ਜੂਗੀ, ਪਰ ਇਹ ਕੈਫੀਨ ਫ੍ਰੀ ਹੈ ਤੇ ਗਲੂਟਨ ਫ੍ਰੀ ਹੈ।
ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ ਹੈ, ਉੱਥੇ ਫੈਕਲਟੀ ਮੈਂਬਰਾਂ ਨੇ ਵੀ ਜ਼ਰੂਰ ਪਾਰਟਿਸਿਪੇਟ ਕੀਤਾ ਹੈ ਤੇ ਅ, ਕਾਫੀ ਸੋਹਣਾ ਜਿਹੜਾ ਹੈ ਗਾਰਨਿਸ਼ ਕੀਤਾ ਹੋਇਆ ਹੈ ਪੇਪਰ। ਇਹ ਬਨਾਨਾ ਲੀਫ ਹੈ?
हाँ जी, बनाना लीफ है ये।
ਕੀ ਪ੍ਰਿਪੇਅਰ ਕੀਤਾ ਹੈ?
Ragi idlis. Ragi idlis, ragi it is rich in calcium, iron and dietary fiber. तो रागी जो है उसमें लो ग्लाइसेमिक इंडेक्स होता है, तो it is good for diabetic patients और ये वैसे भी स्टीम की हुई है, it is oil free, तो ये हार्ट पेशेंट्स के लिए भी बहुत हेल्दी ऑप्शन है।
ਕਿਵੇਂ ਸਰਦਾਰ ਜੀ, ਬੜੇ ਚੁੱਪ ਚੁੱਪ ਖੜੇ ਹੋ, ਹੁਣ ਸਮਾਈਲ ਆਈ ਹੈ?
ਨਹੀਂ ਸਰ, ਅ, ਮੇਰਾ ਨਾ ਨਮਕੀਨ ਖਤਮ ਹੋ ਗਿਆ, ਮਸਾਲਾ ਨਮਕੀਨ।
ਜ਼ਿਆਦਾ ਲੱਗਦਾ, ਜ਼ਿਆਦਾ ਸਵਾਦ ਬਣ ਗਿਆ ਵੈਸੇ।
ਹਾਂਜੀ ਸਰ, ਤਾਂ ਕਰਕੇ ਮੈਂ ਇੱਦਾਂ ਖੜਾ ਸੀਗਾ। ਇਹ ਸਰ ਮੈਂ ਬਾਜਰਾ ਨਮਕੀਨ ਲੈ ਕੇ ਆਂਦਾ ਹੈ ਤੇ ਬਾਜਰਾ ਨਮਕੀਨ ਸਰ ਇੱਕ ਤਾਂ ਇਹ ਗਲੂਟਨ ਫ੍ਰੀ ਆ, ਜਿਹੜੇ ਡਾਇਬਟਿਕ ਪੇਸ਼ੈਂਟ ਆ ਸਰ ਉਹਨਾਂ ਵਾਸਤੇ ਵਧੀਆ ਹੈ ਤੇ ਇਹ ਐਨਰਜੀ
ਹੁੰਦਾ ਕੀ ਹੈ? ਫ੍ਰੀ ਤਾਂ ਦੱਸਤਾ।
ਸਰ, ਜਿਹੜੇ ਪੇਸ਼ੈਂਟ ਆ ਨਾ, ਕਈ ਪੇਸ਼ੈਂਟ ਹੁੰਦੇ ਨੇ ਜਿਨ੍ਹਾਂ ਜਿਹੜੇ ਗਲੂਟਨ ਨਹੀਂ ਖਾ ਸਕਦੇ, ਜਿਹੜੇ ਉਹਨਾਂ ਦਾ ਜਿਹੜਾ ਗਟ ਹੈਲਥ ਆ ਉਹ ਨਹੀਂ ਅਬਜ਼ੌਰਬ ਕਰ ਪਾਉਂਦਾ ਗਲੂਟਨ, ਤਾਂ ਕਰਕੇ ਉਹਨਾਂ ਵਾਸਤੇ ਇਹ ਇੱਕ ਵਧੀਆ ਸਨੈਕ ਆ, ਮਤਲਬ ਚਾਹ ਨਾਲ ਖਾਣ ਵਾਸਤੇ ਉਹ ਆਪਣਾ ਵਧੀਆ ਮਤਲਬ ਖਾ ਸਕਦੇ, ਚਾਹ ਨਾਲ ਖਾ ਸਕਦੇ ਆ, ਇੰਜੋਏ ਕਰ ਸਕਦੇ ਆ ਲਾਈਫ।
ਜਿੱਥੇ ਵੱਖ-ਵੱਖ ਮਿਲਕ ਮਿਲਕਸ ਦੇ ਨਾਲ ਬਣੇ ਪ੍ਰੋਡਕਟਸ ਸ਼ੋਕੇਸ ਕੀਤੇ ਗਏ, ਉੱਥੇ ਹੀ ਕਾਫੀ ਜਿਹੜੇ ਬੱਚਿਆਂ ਦੇ ਵੱਲੋਂ ਕ੍ਰੀਏਟੀਵਿਟੀ ਵੀ ਅੱਜ ਜ਼ਰੂਰ ਦਿਖਾਈ ਗਈ ਹੈ। ਵਰਲਡ ਫੂਡ ਮੌਕੇ ਤੇ ਬਿਲਕੁਲ ਜਿਹੜਾ ਹੈ ਬੱਚਿਆਂ ਵੱਲੋਂ ਕਾਫੀ ਐਕਸਾਈਟਮੈਂਟ ਵੀ ਅੱਜ ਗੜਵਾਸੂ ਦੇ ਵਿਖੇ ਦੇਖਣ ਨੂੰ ਮਿਲੀ ਹੈ। ਸਰ, ਅੱਜ ਬੱਚਿਆਂ ਦੇ ਵੱਲੋਂ ਅਹ, ਜਿਹੜਾ ਹੈ ਮਿਲਕ ਐਂਡ ਮਿਲਟਸ ਤੋਂ ਬਣੇ ਚੀਜ਼ਾਂ ਸ਼ੋਕੇਸ ਕੀਤੀਆਂ ਗਈਆਂ ਤੇ ਵਰਲਡ ਫੂਡ ਡੇ ਦਾ ਮੋਟੋ ਕੀ ਹੈ?
ਨਹੀਂ, ਵਰਲਡ ਫੂਡ ਡੇ ਜੀ ਬਹੁਤ ਪੁਰਾ- ਪਹਿਲਾਂ ਜਦੋਂ ਆਪਣੇ ਕੋਲ ਗਰੀਬੀ ਸੀ, ਸਾਰੇ ਵਰਲਡ ਦੇ ਵਿੱਚ ਹੰਗਰ ਸੀ, ਲੋਕੀ ਭੁੱਖੇ ਸੌਂਦੇ ਸੀ, ਉਦੋਂ F A O the food and agriculture organisation ਹੈ ਯੂ ਐਨ ਦੀ, ਉਹ ਸਥਾਪਿਤ ਹੋਈ ਸੀ, ਜਿਹਦਾ ਕੰਮ ਸੀਗਾ ਵੀ ਪ੍ਰੋਡਕਸ਼ਨ ਇਨਕਰੀਜ਼ ਕਰਨਾ, ਐਗਰੀਕਲਚਰ ਦੀ ਪ੍ਰੋਡਿਊਸ ਇਨਕਰੀਜ਼ ਕਰਨਾ, ਦੇਸ਼ਾਂ ਦੇ ਵਿੱਚ ਕੋਆਪਰੇਸ਼ਨ ਕਰਨਾ ਤੇ ਸਸਟੇਨੇਬਿਲਟੀ ਕਰਨਾ। ਇਹ ਚੀਜ਼ਾਂ ਦਾ ਮੇਨ ਮੋਟਿਵ ਸੀਗਾ ਉਹਨਾਂ ਦੇ। ਉਹ ਫਿਰ ਉਹ ਉਹਨਾਂ ਨੇ ਆਪਣੇ ਉਸ ਤੋਂ ਬਾਅਦ ਪ੍ਰੋਡਕਸ਼ਨ ਇਨਕਰੀਜ਼ ਹੋਣ ਲੱਗ ਗਈ। ਆਪਾਂ ਇੰਡੀਆ ਦੇ ਵਿੱਚ ਵੀ ਦੇਖੀਏ ਤੇ ਬਹੁਤ ਪਹਿਲਾਂ ਘੱਟ ਸੀਗੀ ਪ੍ਰੋਡਕਸ਼ਨ ਆਪਣੀ, ਆਪਾਂ ਹੁਣ ਸੈਲਫ ਸਫੀਸ਼ੀਐਂਟ ਆ, ਆਪਾਂ ਬਾਹਰ ਵੀ ਭੇਜਦੇ ਹਾਂ। ਹੁਣ ਜੇ ਆਪਾਂ ਇਸ ਚੀਜ਼ ਨੂੰ ਅੱਗੇ ਮੇਨਟੇਨ ਕਰਨਾ ਤਾਂ ਹੁਣ ਜਿਹੜਾ ਐਤਕੀ ਮੋਟੋ ਰੱਖਿਆ ਸੀ ਉਹਨੂੰ ਵੈਲਿਊ ਐਡੀਸ਼ਨ ਰੱਖਿਆ, ਪ੍ਰੋਸੈਸਿੰਗ, ਕਿਉਂਕਿ ਸਾਡੀ ਯੂਨੀਵਰਸਿਟੀ ਮਿਲਕ ਨਾਲ ਡੀਲ ਕਰਦੀ ਹੈ ਤੇ ਉਹ ਫੂਡ ਸਾਇੰਸ ਮਿਲਟ ਨਾਲ ਕਰਦੀ ਹੈ। ਅਸੀਂ ਸੋਚਿਆ ਵੀ ਇਹਨਾਂ ਦੋਵਾਂ ਦਾ ਕੰਬੀਨੇਸ਼ਨ ਕਰਕੇ ਜੇ ਆਪਾਂ ਕੋਈ ਵਧੀਆ ਪ੍ਰੋਡਕਟ ਬਣਾ ਕੇ ਵੇਚਦੇ ਹਾਂ ਤਾਂ ਇਹਦੀ ਕੋਈ ਨਵੀਆਂ ਰੈਸਪੀਆਂ ਬਣਾਉਂਦੇ ਹਾਂ ਤੇ ਨਾਲੇ ਤਾਂ ਆਪਾਂ ਨੂੰ ਵਰਲਡ ਵਰਲਡ ਫੂਡ ਡੇ ਮਨਾਇਆ ਜਾਂਦਾ ਤੇ ਲੋਕਾਂ 'ਚ ਇਹਦੀ ਇਨਕਰੇਜਮੈਂਟ ਹੋਊਗੀ। ਇਸ ਕਰਕੇ ਸਾਡੇ ਸਟੂਡੈਂਟ, ਸਾਡੇ ਟੀਚਰ, ਸਾਡੇ non teaching staff, even daily paid ਬੰਦਿਆਂ ਨੇ ਆਪ ਪ੍ਰੋਡਕਟ ਬਣਾ ਕੇ ਲਿਆਂਦੇ ਆ ਮਿਲਟ ਦੇ, ਮੀਟ ਦੇ, ਮਿਲਕ ਦੇ। ਉਹ ਅਸੀਂ ਇੱਥੇ ਡਿਸਪਲੇ ਇਹਨਾਂ ਦਾ ਕੰਪੀਟੀਸ਼ਨ ਕਰਾਇਆ। ਉਹਨਾਂ 'ਚ ਇਹ ਵੀ ਬੱਚਿਆਂ 'ਚ ਸੈਲਫ ਸਫੀਸ਼ੀਐਂਟ ਬਣਨ ਦੀ ਭਾਵਨਾ ਹੋਈ, ਮੈਂ ਕੰਮ ਕਰ ਸਕਦਾ। ਇਹ ਨਹੀਂ ਵੀ ਉਹ ਮੈਂ ਜੌਬ ਲੈਣੀ ਹੈ ਜਾ ਕੇ ਬਾਹਰ ਲੈਣੀ ਹੈ, ਵੀ ਆਪਾਂ ਵੀ ਕੰਮ ਖੋਲ੍ਹ ਸਕਦੇ ਹਾਂ, ਆਪਾਂ ਵੀ ਰੈਸਟੋਰੈਂਟ, ਆਪਾਂ ਫੂਡ ਸਾਇੰਸ ਦੇ ਬੰਦੇ ਹਾਂ, ਟੈਕਨੋਲੋਜੀ ਦੇ ਬੰਦੇ ਹਾਂ, ਨਵੀਆਂ ਟੈਕਨੋਲੋਜੀਆਂ ਬਣਾਓ। ਜਿਵੇਂ ਕੋਈ ਨਵਾਂ ਸਟੂਡੈਂਟ ਦੀਆਂ ਟੈਕਨੋਲੋਜੀਆਂ ਬਣਦੀਆਂ ਨੇ। ਪਿਛਲੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਖੀਰ ਮੇਕਿੰਗ ਮਸ਼ੀਨ ਬਣਾਈ ਹੈ, ਇੰਸਟੈਂਟ ਖੀਰ ਇਹ ਸਟੂਡੈਂਟ ਨੇ ਬਣਾਈ ਹੈ। ਜਿਵੇਂ ਇਹਦੇ ਚ ਹੁੰਦੇ ਵੀ ਚੌਲ ਇਹਨੂੰ ਪ੍ਰੋਸੈਸ ਕਰਕੇ ਰੱਖਦੇ ਆ ਵੀ ਉਹਨੂੰ ਦਸ ਮਿੰਟ ਦੁੱਧ ਚ ਪਾਓ ਤੇ ਥੋੜੀ ਖੀਰ ਬਣ ਜਾਣੀ।
ਓਕੇ, ਬੱਚਿਆਂ ਵੱਲੋਂ
ਇਹ ਬੱਚਿਆਂ ਵੱਲੋਂ ਤਿਆਰ ਕੀਤੀ ਗਈ ਹੈ, ਇੰਸਟੈਂਟ ਤਿਆਰ ਹੁੰਦੀ ਹੈ, ਮਿਕਸਚਰ ਨੇ ਉਹ। ਇਸ ਕਰਕੇ ਇਹਨਾਂ ਨੂੰ ਹੁੰਦਾ ਵੀ ਮੇਰੀ ਐਨਕਰੇਜਮੈਂਟ ਹੋਵੇ। ਲੋਕੀ ਆਉਂਦੇ ਆ, ਖਬਰ ਲਾਉਂਦੇ ਆ, ਸੁਣਦੇ ਆ, ਪੀਏਯੂ ਦੇ ਵੀਸੀ ਸਾਹਿਬ ਆਏ, ਬਹੁਤ ਸ਼ਲਾਘਾ ਕਰਕੇ ਗਏ ਆ। ਇਸ ਕਰਕੇ ਥੋੜੀ ਇਨਕਰੇਜਮੈਂਟ ਦੇਣ ਲਈ ਅਸੀਂ ਅੱਜ ਦਾ ਦਿਨ।
ਤੇ ਸਰ, ਇਹ ਜਿਹੜੇ ਪ੍ਰੋਗਰਾਮ ਨੇ, ਇਵੈਂਟ ਨੇ, ਹੁਣ ਯੂਨੀਵਰਸਿਟੀ ਲੈਵਲ ਤੇ ਹੈਗੇ ਨੇ ਤੇ ਅ, ਕਈ ਮੇਲਿਆਂ ਦੇ ਵਿੱਚ ਵੀ ਜ਼ਰੂਰ ਦੇਖਣ ਨੂੰ ਮਿਲਦੇ। ਕੀ ਲੱਗਦਾ ਹੈ ਕਿ ਥੋੜਾ ਹੋਰ ਇਹਨਾਂ ਨੂੰ ਅਸੀਂ ਬਾਹਰ ਲਿਜਾ ਸਕਦੇ ਹਾਂ?
ਸਾਡੇ ਜੇ ਸਾਰੇ ਇਵੈਂਟ ਹੁੰਦੇ ਆ, ਜਿੱਥੇ ਜਿੱਥੇ ਸਾਡਾ ਸ- ਹੁੰਦੇ ਆ, ਹਰ ਸ਼ਹਿਰ ਦੇ ਜਿੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਹੁੰਦੇ ਆ। ਸਾਡੇ ਰੀਜਨਲ ਰਿਸਰਚ ਸੈਂਟਰ ਨੇ, ਕਾਲ ਝੁਰਾਣੀ ਹੈ, ਤਰਨਤਾਰਨ ਬੂਹ ਹੈ, ਤਲਵਾੜੇ ਹੈ, ਉੱਥੇ ਵੀ ਇਹੀ ਇਸੇ ਤਰ੍ਹਾਂ ਦੇ ਮੇਲੇ ਲੱਗਦੇ ਆ। ਸਾਡੇ ਕੇਵੀਕੇ ਹੈ, ਮੋਹਾਲੀ ਹੈ, ਹ- ਬਰਨਾਲੇ ਹੈ, ਤਰਨਤਾਰਨ ਆ, ਉੱਥੇ ਵੀ ਇਸ ਤਰ੍ਹਾਂ ਸਾਰੇ ਚੀਜ਼ਾਂ ਰੈਪੀਟੇਸ਼ਨ ਹੁੰਦੀ ਹੈ ਸਾਰੀ ਚੀਜ਼ਾਂ।
ਤੇ ਅ, ਕੀ ਲੱਗਦਾ ਹੈ ਕਿ ਅ, ਜਿਹੜੇ ਮਿਲਕ ਪ੍ਰੋਡਕਟ ਨੇ, ਇਹ- ਇਸ ਦੇ ਨਾਲ ਜਿਹੜੇ ਵੂਮਨ ਇੰਪਾਵਰਮੈਂਟ ਨੂੰ ਵੀ ਵਧਾਵਾ ਦੇ ਰਹੀ ਹੈ ਗੜਵਾਸੂ?
ਸਾਡਾ ਮੇਨ ਮੋਟਿਵ ਹੀ ਵੂਮਨ ਇੰਪਾਵਰਮੈਂਟ ਹੈ, ਕਿਉਂਕਿ ਜਿਹੜਾ ਡੇਅਰੀ ਦਾ ਧੰਦਾ ਹੈ, ਜੇ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਸੱਤਰ ਪਰਸੈਂਟ ਕੰਮ ਜਿਹੜੀ ਲੇਡੀਜ਼ ਹੀ ਕਰਦੀਆਂ ਨੇ। ਜੈਂਟਸ ਪੱਠੇ ਪੁੱਠੇ ਲਿਆ ਕੇ ਦਿੰਦੇ ਆ, ਬਾਕੀ ਸਾਂਭਣਾ, ਸੰਭਾਲਣਾ, ਦੁੱਧ ਚੋਣਾ, ਸਫਾਈ ਕਰਨੀ ਲੇਡੀਜ਼ ਕਰਦੀ ਆ। ਅਸੀਂ ਉਹਨਾਂ ਨੂੰ ਜ਼ਿਆਦਾ ਟ੍ਰੇਨਿੰਗ ਕਰਦੇ ਹਾਂ, ਤੁਸੀਂ ਘਰ ਬੈਠ ਕੇ ਇਹਦੇ ਪ੍ਰੋਡਕਟ ਬਣਾਓ, ਆਪਣੇ ਪੰਜ ਦਸ ਘਰਾਂ ਦੇ ਇਕੱਠੇ ਹੋਵੋ, ਸੌ ਕਿਲੋ ਦੁੱਧ, ਡੇਢ ਸੌ ਕਿਲੋ ਦੁੱਧ ਬਣਾ ਲਿਆਓ, ਉਹਦਾ ਪਨੀਰ ਬਣਾ ਲਓ। ਪਿੰਡ ਦੇ ਵਿੱਚ ਆਪਾਂ ਹਲਵਾਈਆਂ ਦੀ ਦੁਕਾਨਾਂ ਤੋਂ ਨਾ ਲੈ ਕੇ ਪਿਓਰ ਪ੍ਰੋਡਕਟ ਬਣਾਓ, ਘਿਓ ਬਣਾਓ, ਲੱਸੀ ਬਣਾਓ। ਚੀਜ਼ ਦਾ ਅਸੀਂ ਹੁਣ ਟ੍ਰੇਨਿੰਗ ਦੇ ਰਹੇ ਹਾਂ, ਚੀਜ਼ ਦੇ ਪ੍ਰੋਡਕਟ ਬਣਾਓ। ਇਸ ਤਰ੍ਹਾਂ ਦੀ ਅਸੀਂ ਉਹਨੂੰ ਟ੍ਰੇਨਿੰਗਾਂ ਦਿੰਦੇ ਹਾਂ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਬੈਠੇ ਬੈਠੇ ਹੀ ਆਪਣਾ ਚਾਲੀ ਪੰਜਾਹ ਪਰਸੈਂਟ ਫਾਇਦਾ ਲੈ ਸਕਣ।
ਜੀ, ਐਟ the and ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦੇਖ ਰਹੇ ਨੇ ਸਾਨੂੰ?
ਜਿਹੜੇ ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਅੱਜ ਦਾ ਜ਼ਮਾਨਾ ਸਸਟੇਨੇਬਿਲਟੀ ਦਾ, ਕੁਆਲਿਟੀ ਦਾ।
ਬਿਲਕੁਲ।
ਜੇ ਤੁਸੀਂ ਪ੍ਰੀਮੀਅਮ ਪ੍ਰੋਡਕਟ, ਕੁਆਲਿਟੀ ਵਾਲੇ ਪ੍ਰੋਡਕਟ ਬਣਾਓਗੇ, ਤੁਹਾਡੀ ਮਾਰਕੀਟ ਬਹੁਤ ਜ਼ਿਆਦਾ। ਜੇ ਆਪਾਂ ਰੂਟੀਨ ਕੰਮ ਕਰ ਦਾਂਗੇ, ਉਹਦੇ ਵਿੱਚ ਆਪਾਂ ਬਹੁਤ ਦੇਰ ਤੱਕ ਸਸਟੇਨ ਨਹੀਂ ਕਰ ਸਕਦੇ। ਜੇ ਆਪਣੇ ਕੰਮ ਨੂੰ ਸਸਟੇਨ ਕਰਨਾ ਤਾਂ ਤੁਹਾਨੂੰ ਆਪਣਾ premium product, quality product test ਕਰਵਾਓ ਸਾਡੀਆਂ ਲੈਬਾਂ ਤੋਂ। ਟੈਸਟ ਕਰਵਾ ਕੇ ਉਹਦੀ ਪ੍ਰੋਪਰ ਲੇਬਲਿੰਗ ਕਰਕੇ, ਪ੍ਰੋਪਰ ਪੈਕੇਜਿੰਗ ਕਰਕੇ ਵੇਚੋਗੇ ਤਾਂ ਤੁਹਾਨੂੰ ਪ੍ਰੋਫਿਟ ਹੈ।
ਬਹੁਤ ਬਹੁਤ ਧੰਨਵਾਦ ਸਰ। ਸੋ ਜਿੱਥੇ ਅਡਲਟ੍ਰੇਸ਼ਨ ਦੀ ਗੱਲ ਕੀਤੀ ਗਈ ਹੈ, ਉੱਥੇ ਹੀ ਗੱਲਬਾਤ ਜ਼ਰੂਰ ਕਰਾਂਗੇ। ਸਰ, ਇਹ ਕੀ ਚੀਜ਼ ਹੈ?
ये basically College of Dairy and Food Science Technology ने मिल्क में कॉमन अडल्ट्रेंट्स को डिटेक्ट करने के लिए किट्स बनाई है, kits to detect common adulterants in milk। So basically हम तीन तरह की किट्स सेल करते हैं। ये हमारी किट है, इससे आप पांच common adulterant like sugar, starch, urea, neutralizer and hydrogen peroxide, आप इसको चेक कर सकते हैं। एक किट से बीस बार, बीस सैंपल्स आप हर एक अडल्ट्रेंट के लिए चेक कर सकते हैं। और जो दूसरी किट है वो आ, उससे आप चालीस सैंपल कर सकते हैं। और जो तीसरी किट है, जो हमारी बड़ी किट है, वो इन पांच अडल्ट्रेंट के साथ साथ ammonium compound, salt, pond water, formalin और आ, आ, कुल मिला के दस अडल्ट्रेंट्स को आप चेक कर सकते हैं और एक एक अडल्ट्रेंट आप पचास सैंपल के लिए यूज़ कर सकते हैं।
ਤੇ अ, कितने समय में पता लग जाता है कि उसमें अडल्ट्रेशन है या नहीं?
ये बेसिकली क्वालिटेटिव टेस्ट होते हैं। जैसे कि अगर मैं आपको दिखाऊं कि आपने एक एम एल दूध का सैंपल लेना है, किट के अंदर ड्रॉपर भी प्रोवाइड किए जाते हैं, पंजाबी में पैम्फलेट भी होता है कि कैसे यूज़ करना है। एक एम एल मिल्क सैंपल लेना है, एक एम एल वो रिएजेंट डालना है जिसके लिए आप चेक कर रहे हैं। जैसे अगर आपने स्टार्च के लिए करना है तो स्टार्च का, न्यूट्रलाइजर के लिए करना है तो न्यूट्रलाइजर का। उसको मिक्स करके जो कलर डेवलप होगा उसको इस किट पे जो चार्ट है उसके साथ मैच करना है।
फॉर एग्जांपल, अगर न्यूट्रलाइजर में हमारा गाढ़ा गुलाबी रंग आता है तो इसका मतलब उसमें न्यूट्रलाइजर्स की प्रेजेंस है, वो अडल्ट्रेटेड सैंपल है। और अगर ऑरेंज कलर आता है तो वो प्योर मिल्क है। तो इस तरह से ये चार्ट दिया है हर किट पे, इस चार्ट के हिसाब से आप आइडेंटिफाई कर सकते हैं सैंपल्स को।
Thank you sir. So World Food Day ਦੇ ਮੌਕੇ ਜਿੱਥੇ ਗੜਵਾਸੂ ਦੇ ਵਿੱਚ ਬੱਚਿਆਂ ਦੇ ਵੱਲੋਂ ਅ, ਕਾਫੀ ਜਿਹੜੇ ਫੂਡ ਪ੍ਰਿਪੇਅਰ ਕੀਤੇ ਗਏ ਸੀ, ਉੱਥੇ ਹੀ World Food Day Food Day ਦਾ ਕੀ ਕੁਝ ਮੋਟੋ ਸੀਗਾ, ਵਾਈਸ ਚਾਂਸਲਰ ਜੀ ਨੇ ਸਾਨੂੰ ਸਾਰਾ ਕੁਝ ਦੱਸਿਆ। ਤੇ ਤੁਹਾਡੇ ਆਪਣੇ ਕੀ ਵਿਚਾਰ ਹੈ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਅਜਿਹੀ ਖਬਰਾਂ ਦੇ ਲਈ ਜੁੜੇ ਰਹੋ Ludhiana Live ਦੇ ਨਾਲ।